ਕਿ ਪੰਜਾਬ ਦੇ ਵਿੱਚ ਬੀਐਸਪੀ ਨੂੰ ਇਤਿਹਾਸਕ ਜਿੱਤ ਦਵਾ ਕੇ ਇਹ ਸੁਨੇਹਾ ਪੰਜਾਬ ਦੇ ਵਿੱਚ ਦਿੱਤਾ ਆ ਪੰਜਾਬ ਦੇ ਵੋਟਰਾਂ ਨੇ, ਪੰਜਾਬੀਆਂ ਨੇ, ਕਿ ਬੀਐਸਪੀ ਦੀ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਹੈ, ਉਹਨਾਂ ਨੇ ਉਹਦੇ ਤੇ ਆਪਣਾ ਮੋਹਰ ਲਗਾਈ, ਭਰੋਸਾ ਪ੍ਰਗਟ ਕੀਤਾ, ਪੰਜਾਬ ਸੰਭਾਲੋ ਮੁਹਿੰਮ ਚਲਾਈ ਹੈ। ਇਹ ਉਸ ਮੁਹਿੰਮ ਦਾ ਅਸਰ ਹੈ ਕਿ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਇੱਕ ਮੁੱਖ ਧਿਰ ਵਜੋਂ ਸਥਾਪਿਤ ਹੋਣ ਲਈ ਅੱਗੇ ਵਧ ਗਈ। ਤੋ ਬਹੁਜਨ ਸਮਾਜ ਪਾਰਟੀ ਦਾ ਪਹਿਲਾਂ ਤਾਂ ਕੋਸ਼ਿਸ਼ ਇਹ ਆ ਕਿ ਸਰਕਾਰ ਦੇ ਸਾਮ, ਦਾਮ, ਦੰਡ, ਭੇਦ ਨੂੰ ਅਸਫਲ ਬਣਾਇਆ ਜਾਵੇ ਔਰ ਸਾਡੇ ਸਾਰੇ ਜਿਹੜੇ ਨੁਮਾਇੰਦੇ ਆ, ਉਹ ਕੇਡਰ ਦੇ ਜਿੱਤ ਕੇ ਆਏ ਆ, ਉਹ ਵਿਚਾਰਧਾਰਕ ਤੌਰ ਤੇ ਪਰਪੱਕ ਆ। ਇਸ ਕਰਕੇ ਉਹਨਾਂ ਤੇ ਕੋਈ ਲੋਭ ਲਾਲਚ ਅਸਰ ਨਹੀਂ ਕਰ ਸਕਦਾ।
ਚੇਅਰਮੈਨੀ ਦਾ ਮਾਪਦੰਡ ਕੀ ਹੋਊਗਾ ਜਿਹਨੂੰ ਚੇਅਰਮੈਨ ਤੁਸੀਂ ਕਹੋ? ਉਹ ਨਹੀਂ ਕਰਾਉਂਦੇ ਜਦ ਤੱਕ ਉਹਨਾਂ ਦੇ ਜਿਹੜੇ ਇਹ ਕਾਉਂਸਲਰ ਆ ਜਾਂ ਇਹ ਉਹਨਾਂ ਦੀਆਂ ਜਿਹੜੀ ਬਲਾਕ ਸੰਮਤੀ ਜੇ ਤੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਮੈਂਬਰ ਨਹੀਂ ਪੂਰੇ ਹੁੰਦੇ, ਜਦ ਤੱਕ ਉਹ ਤੋੜ ਭੰਨ ਦੂਜੀਆਂ ਪਾਰਟੀਆਂ ਵਿੱਚੋਂ ਕਰਕੇ ਨਹੀਂ ਆਪਣੇ ਬਹੁਮਤ ਆਉਂਦਾ। ਤੇ ਅੱਜ ਵੀ ਦੇਖਣ ਨੂੰ ਮਿਲਿਆ, ਤੁਸੀਂ ਜਿਸ ਤਰ੍ਹਾਂ ਸਹੁੰ ਖੁਲਾਈ ਆ, ਕੀ ਇਸ ਤਰ੍ਹਾਂ ਦਾ ਡਰ ਵੀ ਲੱਗ ਰਿਹਾ ਕੋਈ?
ਨਹੀਂ, ਨਹੀਂ, ਡਰ ਨਹੀਂ ਹੈ। ਇਹ ਡਰ ਦੇਖੋ ਤੁਸੀਂ, ਅਸੀਂ ਇੱਥੇ ਗੁਰੂ ਘਰ ਚ ਆਏ ਹਾਂ, ਡਰ ਇਸ ਕਰਕੇ ਥੋੜ੍ਹੀ ਆਏ ਵੀ ਡਰ ਵਾ। ਜਿਨ੍ਹਾਂ ਨੂੰ ਡਰ ਸੀ ਉਹ ਤਾਂ ਅੱਜ ਤੱਕ ਨਹੀਂ ਆਏ। ਜਦੋਂ ਗੁਰੂ ਘਰ ਤੇ ਜੇਸੀਬੀ ਚੱਲੀ, ਬੀਐਸਪੀ ਤਾਂ ਉਦੋਂ ਨਾ ਡਰੀ। ਬਹੁਜਨ ਸਮਾਜ ਪਾਰਟੀ ਨੂੰ ਤਾਂ ਨਾ ਉਹ ਫਗਵਾੜੇ 'ਚ ਤੋੜ ਸਕੇ, ਨਾ ਜਲੰਧਰ 'ਚ ਤੋੜ ਸਕੇ। ਮੈਂ ਤੁਹਾਨੂੰ ਦੱਸਿਆ ਕਿ ਲਾਲਚ ਦੀ ਉਹਨੇ ਕੋਈ ਕਮੀ ਨਹੀਂ ਛੱਡੀ, ਪਰ ਬਹੁਜਨ ਸਮਾਜ ਪਾਰਟੀ ਨੂੰ ਤੋੜਨ 'ਚ ਕਾਮਯਾਬ ਨਹੀਂ ਹੋਏ। ਮੇਰਾ ਭਰੋਸਾ ਹੈ ਕਿ ਬਲਾਕ ਸੰਮਤੀ ਦੀਆਂ ਚੋਣਾਂ 'ਚ ਵੀ ਉਹ ਸਾਡੇ ਕਿਸੇ ਨੁਮਾਇੰਦੇ ਨੂੰ ਤੋੜਨ 'ਚ ਕਾਮਯਾਬ ਨਹੀਂ ਹੋ ਸਕਦਾ।
ਜੈ ਭੀਮ, ਜੈ ਭਾਰਤ। Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਤਾਜ ਸਿੰਘ ਕਰੀਮਪੁਰੀ ਜੀ ਫਿਲੌਰ ਹਲਕੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਕਿਉਂਕਿ 17 ਦਸੰਬਰ ਨੂੰ ਜਿਹੜੇ ਨਤੀਜੇ ਆਏ ਆ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਦੋ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਫਿਲੌਰ ਹਲਕੇ 'ਚੋਂ ਬਣੇ ਆ ਤੇ ਇਸ ਦੇ ਨਾਲ ਹੀ ਜਿਹੜੇ 11 ਬਲਾਕ ਸੰਮਤੀ ਮੈਂਬਰ ਬਣੇ ਆ। ਤੇ ਕਰੀਮਪੁਰੀ ਸਾਹਿਬ ਨੇ ਅੱਜ ਬਲਾਕ ਸੰਮਤੀ ਮੈਂਬਰਾਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੇ ਹੱਕ ਦੇ ਵਿੱਚ ਇਕੱਠੇ ਹੋ ਕੇ ਸਨਮਾਨ ਸਮਾਰੋਹ ਰੱਖਿਆ ਸੀ। ਕਰੀਮਪੁਰੀ ਸਾਹਿਬ, ਇਸ ਜਿੱਤ ਤੇ ਕੀ ਕਹੋਗੇ?
ਮੈਂ ਜਿੱਥੇ ਜਿੱਤੇ ਹੋਏ ਬੀਐਸਪੀ ਦੇ ਸਾਰੇ ਉਮੀਦਵਾਰਾਂ ਨੂੰ, ਨੁਮਾਇੰਦਿਆਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਮੈਂ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਬੀਐਸਪੀ ਨੂੰ ਇਤਿਹਾਸਕ ਜਿੱਤ ਦਵਾ ਕੇ ਇਹ ਸੁਨੇਹਾ ਪੰਜਾਬ ਦੇ ਵਿੱਚ ਦਿੱਤਾ ਆ ਪੰਜਾਬ ਦੇ ਵੋਟਰਾਂ ਨੇ, ਪੰਜਾਬੀਆਂ ਨੇ, ਕਿ ਬੀਐਸਪੀ ਦੀ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਆ, ਉਹਨਾਂ ਨੇ ਉਹਦੇ ਤੇ ਆਪਣਾ ਮੋਹਰ ਲਗਾਈ, ਭਰੋਸਾ ਪ੍ਰਗਟ ਕੀਤਾ ਔਰ ਬੀਐਸਪੀ ਲਈ 2027 ਦੀ ਨੀਂਹ ਰੱਖ ਦਿੱਤੀ ਕਿ 2027 'ਚ ਪੰਜਾਬ ਨੂੰ ਬਰਬਾਦ ਕਰਨ ਵਾਲੀਆਂ ਧਿਰਾਂ, ਇਹ ਕਾਂਗਰਸ, ਅਕਾਲੀ, ਬੀਜੇਪੀ, ਆਪ, ਪੰਜਾਬ ਇਹਨਾਂ ਨੂੰ ਰੱਦ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਪੰਜਾਬ ਦੇ ਵਿੱਚ ਇੱਕ ਮੌਕਾ ਦੇਣ ਦੀ ਦਿਸ਼ਾ ਵਿੱਚ ਵਧ ਰਿਹਾ ਅੱਗੇ। ਔਰ ਮੇਰਾ ਵਿਸ਼ਵਾਸ ਹੈ ਕਿ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਨੇ ਸਮਾਜ ਦੇ ਅੰਦਰ ਪੰਜਾਬੀਆਂ ਦਾ ਬੀਐਸਪੀ ਦੇ ਵਿੱਚ ਹੋਰ ਵਿਸ਼ਵਾਸ ਵਧਾਇਆ, ਸਾਡੇ ਵਰਕਰਾਂ ਦੀ ਹਿੰਮਤ ਵਧਾਈ ਹੈ। ਔਰ ਅਸੀਂ ਇੱਕ ਸਾਲ ਪੰਜਾਬ ਨੂੰ ਨਸ਼ਿਆਂ ਦੇ ਸੰਕਟ ਚੋਂ ਜਿਹੜਾ ਕੱਢਣ ਦੀ ਮੁਹਿੰਮ ਪਿੱਛੇ ਚਲਾਈ ਔਰ ਅੱਗੇ ਇਹ ਚਲਾਵਾਂਗੇ। ਤੋ ਇਹ ਮੈਂ ਮਹਿਸੂਸ ਕਰਦਾ ਕਿ 2027 ਦੇ ਨਤੀਜੇ ਵੀ ਹੈਰਾਨੀਜਨਕ ਹੋਣਗੇ। ਜਿਸ ਤਰ੍ਹਾਂ ਬਲਾਕ ਸੰਮਤੀਆਂ ਧੜਾ ਧੜ ਜਿੱਤੀਆਂ, ਇਸੇ ਤਰ੍ਹਾਂ ਬੀਐਸਪੀ ਅਸੈਂਬਲੀਆਂ ਜਿੱਤ ਕੇ ਪੰਜਾਬ 'ਚ ਸਰਕਾਰ ਵੱਲ ਨੂੰ ਵਧੂਗੀ।
ਜਿਸ ਤਰ੍ਹਾਂ ਪ੍ਰਧਾਨ ਜੀ, 2008 ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਗੰਨਾ ਪਿੰਡ ਤੋਂ ਬੀਐਸਪੀ ਦਾ ਬਣਦਾ ਆ, ਉਸ ਤੋਂ ਬਾਅਦ 2025 ਦੇ ਵਿੱਚ ਬਣਿਆ ਅਪਰਾ ਜ਼ਿਲ੍ਹਾ ਪ੍ਰੀਸ਼ਦ ਵਿੱਚ ਵੀ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਿਆ, ਤੇ ਕਿਸ ਤਰ੍ਹਾਂ ਦੇਖਦੇ ਇਸ ਪਰਿਵਰਤਨ ਨੂੰ?
ਮੈਂ ਕਿਹਾ ਨਾ ਕਿ ਬੀਐਸਪੀ ਨੇ ਸਾਹਿਬ ਕਾਂਸ਼ੀ ਰਾਮ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਸੋਚ ਜਿਹੜੀ ਆ, ਆਪਣੇ ਰਹਿਬਰਾਂ ਦੀ, ਭੈਣ ਕੁਮਾਰੀ ਮਾਇਆਵਤੀ ਜੀ ਸਾਡੀ ਪਾਰਟੀ ਦੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਹੈ, ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਜਿਹੜਾ ਅਸੀਂ ਇਹ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੈ, ਇਹ ਉਸ ਮੁਹਿੰਮ ਦਾ ਅਸਰ ਹੈ ਕਿ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਇੱਕ ਮੁੱਖ ਧਿਰ ਵਜੋਂ ਸਥਾਪਿਤ ਹੋਣ ਲਈ ਅੱਗੇ ਵਧ ਗਈ। ਤੁਸੀਂ ਦੇਖੋ ਫਿਲੌਰ ਦੇ ਵਿੱਚ ਬਈ ਦਿੱਲੀ ਦਾ ਤਖਤ ਜਿਹਨਾਂ ਕੋਲ ਆ, ਉਹ ਵੀ ਜ਼ਿਲ੍ਹਾ ਪ੍ਰੀਸ਼ਦ ਚ ਜ਼ੀਰੋ, ਔਰ ਪੰਜਾਬ ਦੀ ਤਖਤੀ ਜਿਹਨਾਂ ਕੋਲ ਆ, ਉਹ ਵੀ ਜ਼ਿਲ੍ਹਾ ਪ੍ਰੀਸ਼ਦ ਚ ਜ਼ੀਰੋ। ਔਰ ਬੀਐਸਪੀ ਦੇ ਵਰਕਰਾਂ ਨੇ, ਬੀਐਸਪੀ ਦੇ ਵੋਟਰਾਂ ਨੇ ਆਪਣਾ ਪਸੀਨਾ ਵਹਾ ਕੇ, ਮਿਹਨਤ ਕਰਕੇ, ਸਾਡੀ ਫਿਲੌਰ ਦੀ ਟੀਮ ਨੇ ਬੀਐਸਪੀ ਨੂੰ ਇੱਥੇ ਇੱਕ ਬੜੀ ਪਾਰਟੀ ਵਜੋਂ ਸਥਾਪਿਤ ਕੀਤਾ ਔਰ ਪੰਜਾਬ ਦੇ ਬਾਕੀ ਵਿਧਾਨ ਸਭਾ ਹਲਕਿਆਂ 'ਚ ਵੀ ਬੀਐਸਪੀ ਨੇ ਵੱਡੀਆਂ ਮੱਲਾਂ ਮਾਰੀਆਂ। ਇਹ ਇੱਕ ਸਪਸ਼ਟ ਸੁਨੇਹਾ ਕਿ 2027 'ਚ ਜਿਹੜਾ ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ, ਅਸੀਂ ਉਹਦੇ 'ਚ ਇਹ ਵੀ ਕਿਹਾ ਕਿ ਪੰਜਾਬ ਦਾ ਸੰਕਲਪ ਬਸਪਾ ਹੀ ਵਿਕਲਪ। ਤੋ ਅੱਜ ਉਸ ਦਿਸ਼ਾ 'ਚ ਸੁਨੇਹਾ ਸੰਗਤ ਨੇ ਦੇ ਦਿੱਤਾ ਕਿ 2027 ਦਾ ਵਿਕਲਪ ਜਿਹੜਾ ਉਹ ਬਹੁਜਨ ਸਮਾਜ ਪਾਰਟੀ ਹੀ ਹੋਏਗੀ।
ਆਮ ਆਦਮੀ ਪਾਰਟੀ ਦਾ ਫਿਲੌਰ ਹਲਕੇ ਦੇ ਵਿੱਚ ਕੋਈ ਜ਼ਿਲ੍ਹਾ ਪ੍ਰੀਸ਼ਦ ਨਹੀਂ ਬਣਿਆ, ਪੰਜਾਬ ਵਿੱਚ ਉਹਨਾਂ ਦੀ ਸਰਕਾਰ ਆ ਤੇ ਸਿਰਫ ਬਲਾਕ ਸੰਮਤੀ ਜੇ ਮੈਂਬਰਾਂ ਦੀ ਗੱਲ ਕੀਤੀ ਜਾਵੇ, ਫਿਲੌਰ ਵਿੱਚ ਇੱਕ ਤੇ ਰੁੜਕਾ ਬਲਾਕ ਵਿੱਚ ਉਹਨਾਂ ਦੇ ਸਿਰਫ ਤਿੰਨ ਆ।
ਦੇਖੋ, ਆਮ ਆਦਮੀ ਪਾਰਟੀ ਜਿਹੜੀ ਆ, ਇਹ ਵੀ ਜਿਹੜੀਆਂ ਉਹਨਾਂ ਦੀਆਂ ਜਿੱਤਾਂ ਆ, ਇਹ ਸਰਕਾਰ ਦੀ ਤਾਕਤ ਦੇ ਨਾਲ ਮੈਨੂਪੂਲੇਟਡ, ਪੰਜਾਬ 'ਚ ਜਿੱਥੇ ਵੀ ਉਹ ਦਿਖਾਉਂਦੇ ਆ। ਤੋ ਇਹ ਕੋਈ ਪਬਲਿਕ ਦੀ ਪਾਰਟਿਸਪੇਸ਼ਨ ਨਹੀਂ ਹੈ ਉਹਨਾਂ ਆਮ ਪਾਰਟੀ ਦੀ ਜਿੱਤ। ਇਹ ਪ੍ਰਸ਼ਾਸਨਿਕ ਮੈਨੀਪੂਲੇਸ਼ਨ, ਔਰ ਜਿਹੜੀ ਕਿ 27 ਦੇ ਵਿੱਚ ਸੰਭਵ ਨਹੀਂ। ਇਸ ਕਰਕੇ ਆਪ ਤਾਂ ਗਈ ਹੀ ਗਈ ਔਰ ਬਸਪਾ ਆਈ ਹੀ ਆਈ।
ਤੇ ਜੇ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕੀਤੀ ਜਾਵੇ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਮ ਆਦਮੀ ਪਾਰਟੀ ਦੇ 10 ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ, ਉਹਨਾਂ ਨੂੰ ਇੱਕ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਲੋੜ ਆ ਚੇਅਰਮੈਨ ਬਣਾਉਣ ਲਈ, ਤੇ ਬੀਐਸਪੀ ਦੀ ਚੇਅਰਮੈਨ ਨੂੰ ਲੈ ਕੇ, ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ ਜਾਂ ਬਲਾਕ ਸੰਮਤੀ ਦੇ ਚੇਅਰਮੈਨ ਨੂੰ ਲੈ ਕੇ ਕੀ ਰਣਨੀਤੀ ਹੋਊ?
ਦੇਖੋ, ਇਹਦੇ ਤੇ ਬੀਐਸਪੀ ਜਿਹੜੀ ਆ, ਉਹ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਫੈਸਲੇ ਲੈਂਦੀ ਆ। ਅਸੀਂ ਆਪਣੀ ਪਾਰਟੀ ਆਰਗੇਨਾਈਜੇਸ਼ਨ 'ਚ ਸਾਰੀ ਲੀਡਰਸ਼ਿਪ ਨਾਲ ਵਿਚਾਰ ਵਟਾਂਦਰਾ ਕਰਕੇ ਫਿਰ ਅਸੀਂ ਪਾਰਟੀ ਹਾਈ ਕਮਾਂਡ ਦੇ ਸਾਹਮਣੇ ਪਾਰਟੀ ਦੀ ਸਾਡੀ ਲੋਕਲ ਲੀਡਰਸ਼ਿਪ ਦੀ ਰਾਏ ਕੀ ਆ, ਉਹ ਡਿਸਕਸ ਕਰਕੇ ਫਿਰ ਅਸੀਂ ਫੈਸਲਾ ਕਰਾਂਗੇ। ਬਹੁਜਨ ਸਮਾਜ ਪਾਰਟੀ ਆਪਣੇ ਅਸੀਂ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ, ਬਲਾਕ ਸੰਮਤੀ ਦੇ ਨੁਮਾਇੰਦੇ ਆ, ਉਹਨਾਂ ਨੂੰ ਅਸੀਂ ਜ਼ਰੂਰ ਬੇਨਤੀ ਕੀਤੀ ਆ, ਅਪੀਲ ਕੀਤੀ ਆ ਕਿ ਸਰਕਾਰ ਦੇ ਸਾਮ ਦਾਮ ਦੰਡ ਭੇਦ ਨੂੰ ਚੱਲਣ ਨਹੀਂ ਦੇਣਾ, ਡਟਣਾ ਆ ਔਰ ਆਖਰੀ ਸਮੇਂ ਤੱਕ ਡਟਣਾ ਆ। ਜੇ ਆਪਾਂ ਜਿੱਦਾਂ, ਕਿਉਂਕਿ ਇਹਨਾਂ ਇਹ ਕੀ ਕਰਦੇ ਆ, ਸੱਤਾ ਦਾ ਚੁੰਬਕ ਇਸਤੇਮਾਲ ਕਰਕੇ ਦੂਸਰੇ ਰਾਜਨੀਤਿਕ ਦਲਾਂ ਦੇ ਨੁਮਾਇੰਦਿਆਂ ਨੂੰ ਤੋੜਨ ਦੀ ਕੋਸ਼ਿਸ਼ ਕਰਦੇ। ਇਹ ਪਹਿਲਾਂ ਇਹਨਾਂ ਨੇ ਦੇਖਿਆ ਤੁਸੀਂ, ਜਿੱਥੇ ਇਹਨਾਂ ਦੇ ਮੈਜੋਰਟੀਆਂ ਨਹੀਂ ਸੀਗੀਆਂ, ਇਹਨਾਂ ਨੇ ਕਾਂਗਰਸ ਨੂੰ ਤੋੜ ਤੋੜ ਕੇ ਆਪਣੀ ਬਣਾਈ। ਤੋ ਬਹੁਜਨ ਸਮਾਜ ਪਾਰਟੀ ਦਾ ਪਹਿਲਾਂ ਤਾਂ ਕੋਸ਼ਿਸ਼ ਇਹ ਆ ਕਿ ਸਰਕਾਰ ਦੇ ਸਾਮ ਦਾਮ ਦੰਡ ਭੇਦ ਨੂੰ ਅਸਫਲ ਬਣਾਇਆ ਜਾਵੇ, ਔਰ ਸਾਡੇ ਸਾਰੇ ਜਿਹੜੇ ਨੁਮਾਇੰਦੇ ਆ, ਉਹ ਕੇਡਰ ਦੇ ਜਿੱਤ ਕੇ ਆਏ ਆ, ਉਹ ਵਿਚਾਰਧਾਰਕ ਤੌਰ ਤੇ ਪਰਪੱਕ ਆ, ਇਸ ਕਰਕੇ ਉਹਨਾਂ ਤੇ ਕੋਈ ਲੋਭ ਲਾਲਚ ਅਸਰ ਨਹੀਂ ਕਰ ਸਕਦਾ।
ਚੇਅਰਮੈਨੀ ਦਾ ਮਾਪਦੰਡ ਕੀ ਹੋਊਗਾ ਜਿਹਨੂੰ ਚੇਅਰਮੈਨ ਤੁਸੀਂ ਕਹੋ?
ਚੇਅਰਮੈਨੀ ਦਾ ਮਾਪਦੰਡ ਜਿਹੜਾ ਨਾ, ਉਹ ਕੋਈ ਬਹੁਤਾ ਚਿੰਤਾ ਦਾ ਵਿਸ਼ਾ ਨਹੀਂ ਹੈ। ਉਹ ਜਿਹੜੇ ਕਿਉਂਕਿ ਤਿੰਨੇ ਹੀ ਸਾਡੇ ਪਾਰਟੀ ਕੇਡਰ ਦੇ ਬੰਦੇ, ਕੋਈ ਬਾਹਰੋਂ ਹੈ ਹੀ ਨਹੀਂ। ਤੋ ਇਸ ਕਰਕੇ ਜਦੋਂ ਚੇਅਰਮੈਨੀ ਦੀ ਨੌਬਤ ਆਊਗੀ ਤਾਂ ਬੈਠ ਕੇ ਫੈਸਲਾ ਕਰ ਲਾਂਗੇ, ਕੋਈ ਬੜੀ
ਜੇ ਆਪਾਂ ਦੇਖੀਏ ਕਿ ਲਗਾਤਾਰ ਜਿਹੜੇ ਜਦੋਂ ਆਪਾਂ ਨਗਰ ਨਿਗਮ ਦੇ ਇਲੈਕਸ਼ਨਾਂ ਦੇਖਦੇ ਹਾਂ ਪਿਛਲੀਆਂ, ਫਗਵਾੜੇ ਦੀ ਜੇ ਦੇਖੀਏ ਤਾਂ ਸਰਕਾਰ ਉਦੋਂ ਤੱਕ ਜਿਹੜੀ ਆ ਚੋਣ ਆ ਉਹ ਨਹੀਂ ਕਰਾਉਂਦੀ ਜਦ ਤੱਕ ਉਹਨਾਂ ਦੇ ਜਿਹੜੇ ਇਹ ਕੌਂਸਲਰ ਆ ਜਾਂ ਇਹ ਉਹਨਾਂ ਦੀਆਂ ਜਿਹੜੀ ਬਲਾਕ ਸੰਮਤੀ ਜੇ ਤੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਮੈਂਬਰ ਨਹੀਂ ਪੂਰੇ ਹੁੰਦੇ, ਜਦ ਤੱਕ ਉਹ ਤੋੜ ਭੰਨ ਦੂਜੀਆਂ ਪਾਰਟੀਆਂ ਵਿੱਚੋਂ ਕਰਕੇ ਨਹੀਂ ਆਪਣੇ ਬਹੁਮਤ ਆਉਂਦਾ। ਤੇ ਅੱਜ ਵੀ ਦੇਖਣ ਨੂੰ ਮਿਲਿਆ, ਤੁਸੀਂ ਜਿਸ ਤਰ੍ਹਾਂ ਸਹੁੰ ਖੁਲਾਈ ਆ, ਕੀ ਇਸ ਤਰ੍ਹਾਂ ਦਾ ਡਰ ਵੀ ਲੱਗ ਰਿਹਾ ਕੋਈ?
ਨਹੀਂ ਨਹੀਂ, ਡਰ ਨਹੀਂ ਹੈ। ਇਹ ਡਰ ਦੇਖੋ ਤੁਸੀਂ, ਅਸੀਂ ਇੱਥੇ ਗੁਰੂ ਘਰ ਚ ਆਏ ਹਾਂ, ਡਰ ਇਸ ਕਰਕੇ ਥੋੜੀ ਆਏ ਵੀ ਡਰ ਵਾ। ਜਿਨ੍ਹਾਂ ਨੂੰ ਡਰ ਸੀ ਉਹ ਤਾਂ ਅੱਜ ਤੱਕ ਨਹੀਂ ਆਏ। ਜਦੋਂ ਗੁਰੂ ਘਰ ਤੇ ਜੇਸੀਬੀ ਚੱਲੀ, ਬੀਐਸਪੀ ਤਾਂ ਉਦੋਂ ਨਾ ਡਰੀ।
ਨਹੀਂ, ਮੇਰੇ ਕਹਿਣ ਦਾ ਮਤਲਬ ਹੈ ਜਿਸ ਤਰ੍ਹਾਂ ਉਹ ਤੋੜ ਭੰਨ ਕਰਦੇ ਆ।
It's not ਡਰ। ਤੁਸੀਂ ਜਾ ਕੇ ਅਸੈਂਬਲੀ 'ਚ ਤੁਸੀਂ ਸੰਵਿਧਾਨ ਦੀ ਕਸਮ ਖਾਂਦੇ, ਡਰ ਥੋੜੀ ਹੁੰਦਾ ਕੋਈ। ਡਰ ਨਹੀਂ ਹੁੰਦਾ, ਇਹ ਇੱਕ ਕਮਿਟਮੈਂਟ ਹੁੰਦੀ। ਆਪਣੇ ਉਮੀਦਵਾਰ ਸਾਰੇ ਸਾਡੇ ਜਿੱਤ ਕੇ ਗਏ ਆ, ਤੋ ਇਹ ਤਾਂ ਸਾਰੀਆਂ ਪਾਰਟੀਆਂ ਕਹਿੰਦੀਆਂ ਆਪਣੇ ਉਮੀਦਵਾਰਾਂ ਨੂੰ ਭਾਈ ਇਕਜੁੱਟ ਰਹਿਣਾ।
ਕਮਿਟਮੈਂਟ ਰੱਖਣੀ ਹੈ, ਜਿੱਥੋਂ ਜਿੱਤ ਕੇ ਆਏ ਉੱਥੇ ਹੀ ਰਹਿਣਾ ਹੈ। ਤਾਂ ਇਹ ਕੋਈ ਨਵੀਂ ਗੱਲ ਨਹੀਂ ਹੈ।
ਨਹੀਂ, ਜਿਸ ਤਰ੍ਹਾਂ ਫਗਵਾੜਾ ਨਗਰ ਨਿਗਮ ਦੀ ਜਦੋਂ ਇਲੈਕਸ਼ਨ ਹੋਈ ਆ ਤਾਂ ਕਾਂਗਰਸ ਕੋਲ ਬਹੁਮਤ ਸੀਗਾ ਉੱਥੇ, ਕਾਂਗਰਸ ਦੇ ਉਹਨੀ ਤੋੜ ਕੇ ਆਮ ਆਦਮੀ ਪਾਰਟੀ ਵਿੱਚ ਲਿਆਂਦੇ ਤਾਂ ਉਹ ਚੋਣ ਹੋਈ ਆ।
ਦੇਖੋ, ਕਾਂਗਰਸ ਪਾਰਟੀ ਕਿੱਦਾਂ ਦੀ ਪਾਰਟੀ ਆ ਕਿ ਜਿਹੜੀ ਪੂਰੇ ਦੇਸ਼ ਦੇ ਵਿੱਚ ਟੁੱਟ ਰਹੀ। ਬਹੁਜਨ ਸਮਾਜ ਪਾਰਟੀ ਨੂੰ ਤਾਂ ਨਾ ਉਹ ਫਗਵਾੜੇ 'ਚ ਤੋੜ ਸਕੇ, ਨਾ ਜਲੰਧਰ 'ਚ ਤੋੜ ਸਕੇ। ਮੈਂ ਤੁਹਾਨੂੰ ਦੱਸਿਆ ਕਿ ਲਾਲਚ ਦੀ ਉਹਨੇ ਕੋਈ ਕਮੀ ਨਹੀਂ ਛੱਡੀ, ਪਰ ਬਹੁਜਨ ਸਮਾਜ ਪਾਰਟੀ ਨੂੰ ਤੋੜਨ 'ਚ ਕਾਮਯਾਬ ਨਹੀਂ ਹੋਇਆ। ਮੇਰਾ ਭਰੋਸਾ ਆ ਕਿ ਬਲਾਕ ਸੰਮਤੀ ਦੀਆਂ ਚੋਣਾਂ 'ਚ ਵੀ ਉਹ ਸਾਡੇ ਕਿਸੇ ਨੁਮਾਇੰਦੇ ਨੇ ਤੋੜਨ 'ਚ ਕਾਮਯਾਬ ਨਹੀਂ ਹੋ ਸਕਦਾ।
ਤੇ ਆਪਣੇ ਜੇ ਆਲ ਓਵਰ ਜਿਹੜਾ ਰਿਜ਼ਲਟ ਦੇਖੀ ਜਾਵੇ, ਬਹੁਜਨ ਸਮਾਜ ਪਾਰਟੀ ਦੇ ਕਿੰਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ ਆ ਤੇ ਕਿੰਨੇ ਬਲਾਕ ਸੰਮਤੀ ਮੈਂਬਰ ਬਣੇ ਆ?
ਦੇਖੋ, ਬਹੁਜਨ ਸਮਾਜ ਪਾਰਟੀ ਦੇ ਜਿਹੜੇ 40 ਬਲਾਕ ਸੰਮਤੀ ਮੈਂਬਰ ਹਾਥੀ ਨਿਸ਼ਾਨ ਤੇ ਬਣੇ।
ਓਕੇ।
ਔਰ ਜਿਹੜੇ ਵੱਡੀ ਗਿਣਤੀ 'ਚ ਐਸੇ ਆ ਜਿਹੜੇ ਸਮਰਥਨ ਨਾਲ ਬਣੇ। ਠੀਕ ਹੈ। ਤਾਂ ਬੀਐਸਪੀ ਨੇ ਇੱਕ ਨਵਾਂ ਇਸ ਵਾਰ ਜਿਹੜਾ ਫੈਸਲਾ ਕੀਤਾ ਸੀ ਕਿ ਅਸੀਂ ਆਪਣੇ ਪਾਰਟੀ ਸਿੰਬਲ ਤੇ ਲੜਨਾ, ਅਸੀਂ ਸਰਕਾਰ ਨੂੰ ਚੁਣੌਤੀ ਦੇਵਾਂਗੇ, ਅਸੀਂ ਆਪਣੇ ਆਈਡੀਓਲੋਜੀ ਦੇ ਆਧਾਰ ਤੇ। ਔਰ ਉਸ ਦਿਸ਼ਾ ਦੇ ਵਿੱਚ ਸਾਡਾ ਜਿਹੜਾ ਫੈਸਲਾ ਲਿਆ, ਉਹ ਤੇ ਸੰਗਤ ਨੇ ਮੋਹਰ ਲਗਾਈ।
ਜਿਸ ਤਰ੍ਹਾਂ ਤੁਹਾਡੇ ਤਿੰਨ ਕੌਂਸਲਰ ਸੀਗੇ ਫਗਵਾੜੇ ਦੇ ਵਿੱਚ ਤੇ ਤੁਸੀਂ ਉੱਥੇ ਜਿਹੜਾ ਆ ਇਹ ਡਿਪਟੀ ਮੇਅਰ ਬਣਾਉਣ ਵਿੱਚ ਕਾਮਯਾਬ ਹੋਏ।
Senior deputy.
Senior deputy mayor. ਤੇ ਇਸ ਦੇ ਨਾਲ ਹੀ ਹੁਣ ਜੇ ਗੱਲ ਕੀਤੀ ਜਾਵੇ, ਤਿੰਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੁਹਾਡੇ ਬਣੇ ਆ, ਹਨਾ, ਤੇ ਇੱਕ ਮੈਂਬਰ ਸਰਕਾਰ ਨੂੰ ਚਾਹੀਦਾ ਆ ਕਿ ਵਾਈਸ ਚੇਅਰਮੈਨ ਜਿਹੜਾ ਆ ਉਹ ਬੀਐਸਪੀ ਦਾ ਵੇਖਣ ਨੂੰ ਮਿਲੇਗਾ?
ਮੈਂ ਕਹਿੰਦਾ ਅਜੇ ਅਸੀਂ ਕੋਈ ਇੱਥੇ ਵਿਚਾਰਿਆ ਹੀ ਨਹੀਂ। ਅਜੇ ਜਿਹੜੀ ਆਮ ਪਾਰਟੀ, ਉਹ ਪਾਪਾਂ ਦੇ ਵਿੱਚ ਉਲਝੀ ਹੋਈ ਪਾਰਟੀ, ਠੀਕ ਹੈ ਨਾ, ਉਹ ਪਾਪ ਆਪਣੇ ਧੋਂਦੀ ਕਿ ਨਹੀਂ ਧੋਂਦੀ, ਇਹ ਦੇਖਾਂਗੇ ਨਾ। ਅਜੇ ਤਾਂ ਕੁਝ ਨਹੀਂ ਆਪਾਂ, ਅਜੇ ਅਸੀਂ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ, ਵਾਈਸ ਚੇਅਰਮੈਨ, ਕੋਈ ਡਿਸਕਸ਼ਨ ਨਹੀਂ ਇਹਦੇ ਤੇ ਕੀਤੀ। ਅਸੀਂ ਤਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਅੱਗੇ ਆ ਕੇ ਜਿੱਤ ਸਮਰਪਿਤ ਕੀਤੀ ਗੁਰੂ ਦੇ ਚਰਨਾਂ ਕਿ ਤੁਹਾਡਾ ਆਸ਼ੀਰਵਾਦ ਇਹ ਜਿਹੜਾ, ਕਿਉਂਕਿ ਆਹ ਦੀਵਾਰਾਂ ਜਿਹੜੀਆਂ ਉਹਨੇ ਤੋੜੀਆਂ ਸੀ, ਜਿਹੜੀਆਂ ਬਣੀਆਂ, ਤੁਸੀਂ ਵੀ ਉਦੋਂ ਆਏ ਸੀਗੇ।
ਹਾਂਜੀ।
ਤੋ ਇਹ ਦੀਵਾਰਾਂ ਹੰਕਾਰ ਸੀ, ਸਰਕਾਰ ਨੇ ਤਾਂ ਤੋੜੀਆਂ ਹੰਕਾਰ ਨਾਲ। ਤੋ ਸੰਗਤ ਨੇ ਸਰਕਾਰ ਦਾ ਹੰਕਾਰ ਤੋੜ ਦਿੱਤਾ। ਮੈਂ ਤਾਂ ਇਹ ਸ਼ੁਕਰਾਨਾ ਕਰਨ ਲਈ ਆਇਆ।
ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਅਗਵਾਈ ਵਿੱਚ ਦੂਜੀ ਜਿਹੜੀ ਜਿੱਤ ਹੋਈ ਆ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਧੰਨਵਾਦ।
ਇਹ ਸਨ ਮੇਰੇ ਨਾਲ ਬਸਪਾ ਦੇ ਸੂਬਾ ਪ੍ਰਧਾਨ ਉਸਤਾਦ ਸਿੰਘ ਕਰੀਮਪੁਰੀ ਜੀ, ਜਿਨ੍ਹਾਂ ਦੱਸਿਆ ਕਿ ਜਿਹੜਾ ਜੇ ਚੇਅਰਮੈਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਕਹਿਣਾ ਕਿ ਅਸੀਂ ਇਹ ਸਾਡੇ ਕੇਡਰ ਦੇ ਵਿੱਚੋਂ, ਬਹੁਜਨ ਸਮਾਜ ਪਾਰਟੀ ਦੇ ਕੇਡਰ ਦੇ ਵਿੱਚੋਂ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ ਆ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਫਿਲੌਰ ਬਲਾਕ ਸੰਮਤੀ, ਜਿੱਥੇ ਕਿ ਪੂਰਾ ਬਹੁਮਤ ਆ ਬਹੁਜਨ ਸਮਾਜ ਪਾਰਟੀ ਕੋਲ, ਕਿਹੜਾ ਨਾਂ ਹੈ ਜਿਹੜਾ ਚੇਅਰਮੈਨੀ ਲਈ ਅੱਗੇ ਆਉਂਦਾ ਆ, ਇਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। Chetna Channel ਲਈ ਪ੍ਰਦੀਪ ਰਾਜਾ।